ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਘਰ ਬੈਠੇ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਨੇ ਤੇ ਸਾਡਾ ਹੌਸਲਾ ਵਧਾਉਂਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ। ਸਾਡਾ ਹੌਸਲਾ ਵਧਾ ਕੇ ਸਾਨੂੰ ਫੇਰ ਅਗਲੇ ਦਿਨ ਇਸ ਚੈਨਲ ਤੇ ਆਉਣ ਲਈ ਮਜਬੂਰ ਕਰਦੇ ਨੇ। ਅੱਜ ਫੇਰ ਅਸੀਂ ਤੁਹਾਡੇ ਦੁਆਰਾ ਦਿੱਤੇ ਹੌਸਲੇ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ। ਅੱਜ ਵਾਲੇ ਲੋਕ ਗੀਤ ਦੇ ਵਿੱਚ ਦਿਓਰ ਭਰਜਾਈ ਦੀ ਆਪਸੀ ਵਾਰਤਾਲਾਪ ਚੱਲਦੀ ਆ ਤੇ ਆਜੋ ਆਪਾਂ ਸੁਣੀਏ ਕਿ ਕਿਹੜੀ ਕਿਹੜੀ ਗੱਲਬਾਤ ਉਹ ਇਸ ਲੋਕ ਗੀਤ ਦੇ ਵਿੱਚ ਕਰਦੇ ਨੇ ਤੇ ਆਜੋ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਨਿੰਬੂ ਕੀਹਨੇ ਬੀਜਿਆ ਭਾਬੋ, ਨੀ ਨਿੰਬੂ ਕੀਹਨੇ ਬੀਜਿਆ, ਨਿੰਬੂ ਕੀਹਨੇ ਬੀਜਿਆ ਭਾਬੋ, ਨੀ ਨਿੰਬੂ ਕੀਹਨੇ ਬੀਜਿਆ। ਕੀਹਨੇ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਭਾਬੋ। ਕੀਹਨੇ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ। ਨਿੰਬੂ ਮੈਂ ਬੀਜਿਆ ਦਿਉਰਾ, ਵੇ ਨਿੰਬੂ ਮੈਂ ਬੀਜਿਆ, ਨਿੰਬੂ ਮੈਂ ਬੀਜਿਆ ਦਿਉਰਾ, ਵੇ ਨਿੰਬੂ ਮੈਂ ਬੀਜਿਆ। ਮੈਂ ਹੀ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਦਿਉਰਾ। ਮੈਂ ਹੀ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ। ਨਿੰਬੂ ਕੀਹਨੇ ਗੁੱਡਿਆ ਭਾਬੋ, ਨੀ ਨਿੰਬੂ ਕੀਹਨੇ ਗੁੱਡਿਆ, ਨਿੰਬੂ ਕਿਨੇ ਗੁੱਡਿਆ ਭਾਬੋ, ਨੀ ਨਿੰਬੂ ਕਿਨੇ ਗੁੱਡਿਆ। ਕੀਨੇ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਭਾਬੋ। ਕੀਨੇ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ। ਨਿੰਬੂ ਮੈਂ ਗੁੱਡਿਆ ਦਿਉਰਾ, ਵੇ ਨਿੰਬੂ ਮੈਂ ਗੁੱਡਿਆ। ਨਿੰਬੂ ਮੈਂ ਗੁੱਡਿਆ ਦਿਉਰਾ, ਵੇ ਨਿੰਬੂ ਮੈਂ ਗੁੱਡਿਆ। ਮੈਂ ਹੀ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਦਿਉਰਾ। ਮੈਂ ਹੀ ਕਰੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ। ਨਿੰਬੂ ਕਿਨੇ ਪੁੱਟਿਆ ਭਾਬੋ, ਨੀ ਨਿੰਬੂ ਕਿਨੇ ਪੱਟਿਆ। ਨਿੰਬੂ ਕਿਨੇ ਪੱਟਿਆ ਭਾਬੋ, ਨੀ ਨਿੰਬੂ ਕਿਨੇ ਪੱਟਿਆ। ਕੀਨੇ ਪੱਟੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਭਾਬੋ। ਕੀਨੇ ਪੱਟੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ। ਨਿੰਬੂ ਮੈਂ ਪੱਟਿਆ ਦਿਉਰਾ, ਵੇ ਨਿੰਬੂ ਮੈਂ ਪੱਟਿਆ। ਨਿੰਬੂ ਮੈਂ ਪੱਟਿਆ ਦਿਉਰਾ, ਵੇ ਨਿੰਬੂ ਮੈਂ ਪੱਟਿਆ। ਮੈਂ ਹੀ ਪੱਟੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ ਦਿਉਰਾ, ਮੈਂ ਹੀ ਪੱਟੀ ਲੰਮੀ ਵਾੜ, ਨਿੰਬੂ ਮੇਰੇ ਮਨ ਵਸਿਆ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਕਈ ਦਿਨਾਂ ਤੋਂ ਮੇਰਾ ਗਲਾ ਜਿਹੜਾ ਹੈਗਾ ਸਾਥ ਨਹੀਂ ਦੇ ਰਿਹਾ, ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਡੇ ਤੱਕ ਜਿਹੜੇ ਹੈਗੇ ਲੋਕ ਗੀਤ ਜ਼ਰੂਰ ਅਪੜਾਏ ਜਾਣ ਤੇ ਥੋੜਾ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਗਲੇ ਦੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਸਾਡੀਆਂ ਮਿਹਨਤਾਂ ਦੇ ਉੱਪਰ ਜ਼ਰੂਰ ਬੂਰ ਪਾਉਂਗੇ। ਜੇਕਰ ਇਹ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ ਦਿਓਰ ਭਰਜਾਈ ਵਾਲਾ, ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।